ਅਕਾਲੀ ਦਲ ਦੇ ਸੰਕਟ ਆਪਾਂ ਵੇਖਦੇ ਰਹੇ ਹਾਂ, ਉਹ ਹੁਣ ਤੱਕ ਤਾਂ ਖੈਰ ਵੱਧਦੇ ਰਹੇ ਆ, ਪਰ ਅਕਾਲੀ ਦਲ ਦਾ ਸੰਕਟ ਘੱਟ ਹੋਣ ਦੀਆਂ ਵੀ ਕੋਈ ਖਬਰਾਂ ਆ ਰਹੀਆਂ ਨੇ। ਹਾਲਾਂਕਿ ਦੋ ਦਸੰਬਰ ਨੂੰ ਦਿਨ ਰੱਖਿਆ ਹੋਇਆ ਕਹਿੰਦੇ ਕਿ ਸੁਖਬੀਰ ਬਾਦਲ ਸਿੰਘ ਤੇ ਕੋਈ ਫੈਸਲਾ ਜਿਹੜਾ ਹੋਣਾ, ਉਹਦੇ ਨਾਲ ਕੋਈ ਸੰਕਟ ਘੱਟ ਜਾਣਗੇ ਜਾਂ ਫਿਰ ਇਸੇ ਤਰ੍ਹਾਂ ਹੀ ਰਹੇਗਾ ਕੰਮ?
ਦੇਖੋ ਸੁਖਮ ਸਾਹਿਬ, ਦੋ ਤਰੀਕ ਵਾਸਤੇ ਕੱਲ ਇਸ ਵੇਲੇ ਆਪਣੇ ਇੱਥੇ ਚਰਚਾ ਛਿੜ ਪਈ ਸੀਗੀ ਆਡੀਅੰਸ ਦੇ ਵਿੱਚ ਕਿ ਤਲਬ ਕਰ ਲਿਆ ਗਿਆ ਬਈ ਉਸ ਵੇਲੇ ਦੀ ਜੋ ਵਜ਼ਾਰਤ ਦੇ ਵਿੱਚ ਕੋਈ ਵੀ ਹਸਤੀ ਰਹੀ ਆ, ਉਹਨੂੰ ਐਸਜੀਪੀਸੀ ਦੀ ਜਿਹੜੀ ਉਹ ਕਾਰਜਕਾਰਨੀ ਆ ਉਹਨਾਂ ਦੇ ਮੈਂਬਰਾਂ ਨੂੰ, ਇਹ ਤੋਂ ਇਲਾਵਾ ਖੁਦ ਧਾਮੀ ਸਾਹਿਬ ਨੂੰ ਵੀ ਆਦੇਸ਼ ਹੋ ਗਿਆ ਕਿ ਤੁਸੀਂ ਆਓ ਸਨਮੁਖ, ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਹਾਜ਼ਰ ਰਹਿਣਾ।
ਜੀ ਹੂੰ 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 ਜੀ ਜੀ
ਇਸ ਤੋਂ ਇਲਾਵਾ ਸੁਖਬੀਰ ਸਿੰਘ ਬਾਦਲ ਤੇ ਹੈਗੀ ਆ। ਯਾਨੀ ਇਹਨੂੰ ਹੁਣ ਤੁਸੀਂ ਐਦਾਂ ਲਿਆਓਗੇ ਪੇਪਰ ਤੇ ਤਾਂ ਇਹ ਤੇ ਸਾਰੇ ਹੀ ਆ ਗਏ ਜਿਹੜੇ ਲੜੇ ਫਿਰਦੇ ਆ, ਨਾਰਾਜ਼ਗੀਆਂ ਜਾਂ ਕੁਝ ਵੀ ਆ, ਸਾਰੇ ਇਕੱਠੇ ਕਰ ਲਏ,
ਬਿਲਕੁਲ। ਹੂੰ ਉਹ ਕਹਿੰਦੇ ਇਹ ਹੋਣ ਵਾਲੀਆਂ ਗੱਲਾਂ ਨੇ, ਪਹਿਲਾਂ ਨੇ ਸਾਰੇ ਇਕੱਠੇ ਹੋ ਜਾਓ। ਜੀ।
ਸਾਰੇ ਇਕੱਠੇ ਕਰ ਲਏ ਇੱਕ ਥਾਂ ਤੇ।
ਹੂੰ
ਤਾਂ ਗੱਲ ਇਹ ਆ ਕਿ ਅੱਜ ਕੁਝ ਅਕਾਲੀ ਲੀਡਰਾਂ ਦੇ ਨਾਲ ਗੱਲਬਾਤ ਹੋਈ ਮੇਰੀ, ਹਾਲਾਂਕਿ ਇਹ ਵੀ ਜਾਣਕਾਰੀ ਆ ਕਿ ਸੁਖਬੀਰ ਸਿੰਘ ਬਾਦਲ ਅੱਜ ਇੱਕ ਮੀਟਿੰਗ ਵਾਸਤੇ ਦਿੱਲੀ ਜਾ ਰਹੇ ਆ।
ਹੂੰ ਹੂੰ
ਇਹ ਇਹ ਬੜੀ ਇੰਟਰਸਟਿੰਗ ਜਾਣਕਾਰੀ ਹੈ।
ਜੀ।
ਹਾਲਾਂਕਿ ਜਦੋਂ ਪੁਖਤਾ ਹੋ ਜਾਏਗੀ ਫਿਰ ਅਗਲੀ ਵੀ ਗੱਲ ਜੁੜ ਜਾਏਗੀ ਕਿ ਮੀਟਿੰਗ ਹੋਈ ਕਿੱਥੇ ਤੇ ਕਿਹੜੇ ਮੰਤਵ ਲਈ।
ਹੂੰ ਕਿੱਥੇ ਸੀ ਤੇ ਕਿਹੜੇ ਕਾਰਨ ਸੀ?
ਇਹ ਇਹ ਬਹੁਤ ਕਰੂਸ਼ਲ ਹੈ ਕਿ ਮੀਟਿੰਗ ਕਿਸੇ ਭਾਜਪਾ ਦੇ ਨੇਤਾ ਨਾਲ ਹੋਣ ਜਾ ਰਹੀ।
ਜੀ ਜੀ। ਹੂੰ
ਇਹ ਇਹ ਮੇਰੇ ਲਈ ਜਾਣਕਾਰੀ ਜਿਵੇਂ ਹੀ ਕਹਿ ਲਓ ਕਿ ਸਿਆਸੀ ਸਫਾਂ ਚੋਂ ਨਿਕਲੀ ਨਾ, ਮੈਂ ਬਹੁਤ ਇਸ ਚੀਜ਼ ਨੂੰ ਕਹਿ ਲਓ ਕਿ ਥੋੜਾ ਧਿਆਨ ਦੇ ਕੇ ਚਿੱਥਿਆ ਯਾਰ ਕਿ ਮੀਟਿੰਗ ਕੱਲ੍ਹ ਹੀ ਸਭ ਕੁਝ ਸੈੱਟ ਹੋਇਆ, ਅੱਜ ਮੀਟਿੰਗ ਦੀ ਚਰਚਾ, ਔਰ ਮੀਟਿੰਗ ਵੀ ਕੋਈ ਅਫੀਸ਼ੀਅਲੀ ਨਹੀਂ ਹੈ।
ਜੀ ਜੀ। ਹੂੰ ਹੂੰ ਬਿਲਕੁਲ।
ਇਹ ਮੇਰੀ ਜਾਣਕਾਰੀ ਹੈ ਕਿ ਬਾਦਲ ਸਾਹਿਬ ਦਿੱਲੀ ਰਵਾਨਾ ਹੋ ਸਕਦੇ ਆ।
ਹੂੰ
ਕਿਹਨੂੰ ਮਿਲਣਗੇ ਮੈਂ ਕੁਝ ਨਹੀਂ ਕਹਿ ਸਕਦਾ, ਜਦੋਂ ਮਿਲਣਗੇ ਸ਼ਾਇਦ ਪਤਾ ਵੀ ਲੱਗ ਜਾਏ।
ਜੀ। ਹੂੰ
ਪਰ ਜਿੰਨੇ ਕੁ ਅਕਾਲੀ ਲੀਡਰਾਂ ਨਾਲ ਗੱਲਬਾਤ ਹੋਈ ਆ, ਉਹ ਆਸਵੰਦ ਹੈ ਕਿ ਸ਼ਾਇਦ ਗੱਲ ਬਣ ਜਾਏ। ਅੱਗੇ ਤਾਂ ਬਿਲਕੁਲ ਨਕਾਰਾਤਮਕ ਹੋ ਗਏ ਸਨ ਬਈ, ਮਤਲਬ ਕਿ ਗਿਆਨੀ ਹਰਪ੍ਰੀਤ ਸਿੰਘ ਪ੍ਰਤੀ ਤੇ ਤੁਸੀਂ ਦੇਖਿਆ ਹੋਣਾ ਕਾਫੀ ਨਾਰਾਜ਼ਗੀ ਜ਼ਾਹਰ ਹੋ ਰਹੀ ਸੀ ਸੋਸ਼ਲ ਮੀਡੀਆ ਤੇ।
ਹੂੰ ਜੀ ਜੀ ਬਿਲਕੁਲ ਬਿਲਕੁਲ। ਹੂੰ
ਵੈਸੇ ਗਿਆਨੀ ਹਰਪ੍ਰੀਤ ਸਿੰਘ ਜੀ ਵੀ ਜ਼ਿਆਦਾਤਰ ਜਥੇਦਾਰੀ ਸੋਸ਼ਲ ਮੀਡੀਆ ਤੇ ਕਰਦੇ ਆ, ਇਹਦੇ 'ਚ ਵੀ ਕੋਈ ਸ਼ੱਕ ਨਹੀਂ ਹੈ।
ਜੀ ਬਿਲਕੁਲ।
ਤਾਂ ਮਤਲਬ ਕਿ ਉਹ ਚੀਜ਼ ਜਿਹੜੀ ਸੀ ਨਾ ਥੋੜੀ ਜਿਹੀ ਸਕਾਰਾਤਮਕ, ਮਤਲਬ ਕਿ ਬਦਲਾਅ ਦੇ ਰੂਪ 'ਚ, ਜਿਹੜੀ ਬਿਲਕੁਲ ਹੀ ਕੁਝ ਦਿਨ ਪਹਿਲਾਂ ਗੱਲ ਕਿਸੇ ਨਾਲ ਕਰਦੇ ਸੀ ਕੱਲ, ਉਹ ਤੇ ਬਸ ਬਈ ਰਗੜੇ ਗਏ ਇੱਦਾਂ ਉੱਦਾਂ, ਤੁਹਾਨੂੰ ਪਤਾ ਹੀ ਆ ਅਸਤੀਫਾ ਹੋਇਆ, ਅਸਤੀਫੇ ਤੋਂ ਬਾਅਦ ਉਹ ਸਾਰਾ ਕੁਝ ਕਿਸ ਤਰ੍ਹਾਂ ਚੱਲਿਆ, ਝਿੰਜਰ ਸਾਹਿਬ ਜਾਂਦੇ ਨੇ ਵਰਕਿੰਗ ਕਮੇਟੀ ਵਾਲੀ ਮੀਟਿੰਗ 'ਚ, ਕਿਸ ਤਰ੍ਹਾਂ ਸਭ ਕੁਝ ਤੇਜ਼ੀ ਤੇਜ਼ੀ ਨਾਲ ਹੁੰਦਾ।
ਹੂੰ ਹੂੰ ਬਿਲਕੁਲ। ਅਸਤੀਫੇ ਤੋਂ ਬਾਅਦ ਖਾਸ ਕਰਕੇ ਲੱਗਣ ਲੱਗ ਗਿਆ ਸੀ, ਬਿਲਕੁਲ। ਜੀ।
ਤਾਂ ਗੱਲ ਇਹ ਆ ਕਿ ਹੁਣ ਇਹ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਥੋੜ੍ਹੀਆਂ ਜਿਹੀਆਂ ਸਕਾਰਾਤਮਕ ਸੰਕੇਤ ਦਿੰਦੀਆਂ।
ਹੂੰ।
ਉਹਦਾ ਇੱਕ ਕਾਰਨ ਹੈ ਨਾ ਕਿ ਜੇ ਤੇ ਸੁਖਬੀਰ ਸਿੰਘ ਬਾਦਲ ਇਕੱਲੇ ਦਾ ਮਸਲਾ ਹੁੰਦਾ ਫਿਰ ਤਾਂ ਉਹਨਾਂ ਨੂੰ ਸਿਆਸੀ ਬਨਵਾਸ ਤੇ ਭੇਜਣ ਦੀ ਗੁੰਜਾਇਸ਼ ਜਿਹੜੀ ਹੈ ਉਹ ਇਹਨਾਂ ਦੇ ਹਿਰਦਿਆਂ 'ਚ ਕਾਇਮ ਰਹਿੰਦੀ ਕਿ ਹਾਂ ਬਈ ਸੰਭਾਵਨਾ ਹੈਗੀ ਆ।
ਜੀ। ਜੀ। ਹੂੰ। ਹੂੰ।
ਹੁਣ ਹੁਣ ਤਾਂ ਸਾਰੇ ਹੀ ਆ ਗਏ ਨਾ ਉਹਦੇ 'ਚ, ਸੁਧਾਰ ਲਹਿਰ ਵਾਲੇ ਵੀ ਆ ਗਏ।
ਸਾਰੇ। ਬਿਲਕੁਲ ਬਿਲਕੁਲ।
ਹੁਣ ਤੇ ਗਾਂਹ ਇਹ ਵੀ ਉਮੀਦ ਜਗ ਪਈ ਹੋਏਗੀ ਕਿ ਸ਼ਾਇਦ, ਕਿਉਂਕਿ ਦੇਖੋ ਫੈਸਲਾ ਸਿੰਘ ਸਾਹਿਬਾਨ ਨੇ ਕਰਨਾ, ਅਸੀਂ ਉਹਦੇ ਤੇ ਨਹੀਂ ਜਾਂਦੇ।
ਹੂੰ। ਜੀ ਜੀ।
ਸਾਡਾ ਵਿਸ਼ਲੇਸ਼ਣ ਦਾ ਵਿਸ਼ਾ ਹੈ ਕਿ ਕੀ ਸੰਕਟ ਦੂਰ ਹੋਏਗਾ ਕਿ ਨਹੀਂ।
ਹੂੰ।
ਹੋ ਸਕਦਾ ਸਿੰਘ ਸਾਹਿਬਾਨ ਵਿਚਾਰ ਕਰਕੇ ਕਹਿ ਦੇਣ ਕਿ ਏਕਾ ਕਰ ਲਓ। ਅੱਗੇ ਹੋਇਆ, ਅੱਗੇ ਇਸ ਤਰ੍ਹਾਂ ਹੋਇਆ, ਹਾਲਾਂਕਿ ਹਾਲਾਂਕਿ ਇਤਿਹਾਸ 'ਚ ਬਿਲਕੁਲ ਹੋਇਆ, ਔਰ ਏਕੇ ਤੋਂ ਬਾਅਦ ਫਿਰ ਫੁੱਟ ਬਹੁਤ ਜ਼ਬਰਦਸਤ ਪੈ ਗਈ, ਉਹ ਟੌਹੜਾ ਸਾਹਿਬ ਤੇ ਬਾਦਲ ਸਾਹਿਬ ਲੜ ਪਏ, ਤਾਂ ਬਹੁਤ ਗਾਂਹ ਦੀਆਂ ਗੱਲਾਂ ਹੋਈਆਂ ਨੇ।
ਬਿਲਕੁਲ ਬਿਲਕੁਲ। ਜੀ ਜੀ, ਇਹ ਗੱਲ ਤੁਸੀਂ ਦੱਸਦੇ ਰਹੇ ਹੋ ਪਹਿਲਾਂ, ਹਨਾ? ਜੀ। ਜੀ। ਜੀ ਜੀ ਜੀ।
ਤਾਂ ਕਹਿਣ ਦਾ ਮਤਲਬ ਹੈ ਕਿ ਅਕਾਲੀ ਥੋੜ੍ਹੇ ਜਿਹੇ ਸਕਾਰਾਤਮਕ ਹੋਏ ਨੇ, ਉਹਨਾਂ ਨੂੰ ਲੱਗਦਾ ਹੈ ਕਿ ਬਾਈ ਸ਼ਾਇਦ ਹੁਣ ਮਸਲਾ ਸਾਡਾ ਹੱਲ ਹੋ ਜਾਏਗਾ।
ਹੂੰ।
ਨਾ ਸਿਰਫ ਸੁਖਬੀਰ ਸਿੰਘ ਬਾਦਲ ਵਾਲਾ ਕਿ ਠੀਕ ਹੈ ਤਨਖਾਹ ਲੱਗ ਜਾਏਗੀ ਸਾਰਿਆਂ ਨੂੰ ਇਕਸਾਰ, ਪਰ ਹਾਲਾਂਕਿ ਇਹ ਵੀ ਆ ਕਿ ਸਪਸ਼ਟੀਕਰਨ ਵਾਲੇ ਉਹ ਜਿਹੜੇ ਸਾਬਕਾ ਜਥੇਦਾਰ ਨੇ ਤਿੰਨ, ਉਹਨਾਂ ਦੇ ਵੀ ਆਉਣੇ ਆ ਕਿ ਦੋ ਤਰੀਕ ਨੂੰ ਫੈਸਲਾ ਹੋ ਜਾਏਗਾ।
ਹੌਸਲਾ ਵੀ ਹੋ ਜਾਂਦਾ, ਬਿਲਕੁਲ। ਜੀ ਜੀ। ਹੂੰ। ਜੀ।
ਵੱਡਾ ਸਵਾਲ ਇਹ ਆ, ਜੇ ਸਜ਼ਾ ਸੁਣਾ ਦਿੱਤੀ ਜਾਂਦੀ ਹੈ, ਤਨਖਾਹ ਲਾ ਦਿੱਤੀ ਜਾਂਦੀ ਆ, ਤਾਂ ਫਿਰ ਉਸ ਸੂਰਤ ਦੇ ਵਿੱਚ ਕਹਿ ਲਓ ਕਿ ਕੀ ਇਕੱਲੇ ਸੁਖਬੀਰ ਸਿੰਘ ਬਾਦਲ ਵਾਸਤੇ ਅਲੱਗ ਹੋਏਗੀ ਜਾਂ ਦੂਜਿਆਂ ਵਾਸਤੇ ਅਲੱਗ ਹੋਏਗੀ, ਐਸਾ ਲੱਗਦਾ ਨਹੀਂ।
ਹੂੰ। ਹੂੰ, ਬਿਲਕੁਲ।
ਸੋ ਤਾਂ ਹੀ ਉਹਨਾਂ ਨੂੰ ਇਹ ਆ ਕਿ ਜਿਹੜੇ ਹੁਣ ਆ ਗਏ ਆ ਸਾਰੇ ਫਸੀਲ ਤੇ ਜਦੋਂ ਜਾ ਕੇ ਜਥੇਦਾਰ ਸਿੰਘ ਸਾਹਿਬਾਨ ਸਜ਼ਾ ਸੁਣਾਉਣਗੇ ਤਾਂ ਸਾਰਿਆਂ ਵਾਸਤੇ ਆ ਜਾਣੀ।
ਹੂੰ। ਜੀ। ਸਾਰਿਆਂ ਵਾਸਤੇ ਤੇ ਸਾਰਿਆਂ ਸਾਰਿਆਂ ਨੂੰ ਇਸ ਤਰ੍ਹਾਂ ਰਾਜਨੀਤੀ ਤੋਂ ਦੂਰ ਤਾਂ ਨਹੀਂ ਕੀਤਾ ਜਾ ਸਕਦਾ।
ਸੋ ਇਸ ਕਰਕੇ ਥੋੜੇ ਥੋੜੇ ਨਾ ਅੱਜ ਅਕਾਲੀਆਂ ਦੇ ਚਿਹਰਿਆਂ ਤੇ ਰੌਣਕ ਹੈਗੀ ਸੀਗੀ ਕੱਲ੍ਹ ਦੇ।
ਜੀ, ਵੈਸੇ ਮਿੰਟੂ ਜੀ ਹੋ ਜਾਂਦਾ, ਬੰਦਾ ਇਕੱਲਾ ਤੁਰਦਾ ਹੋਵੇ ਤੇ ਨਾਲ ਦੂਜਾ ਤੁਰ ਪਏ ਨਾ, ਵੈਸੇ ਹੀ ਹੌਸਲਾ ਹੋ ਜਾਂਦਾ ਵੀ ਚੱਲ ਇੱਕ ਹੈਗਾ।
ਹੋ ਜਾਂਦਾ ਬਾਈ ਪਾਰਟੀਆਂ ਦਾ, ਪਾਰਟੀਆਂ ਦਾ ਬਾਈ ਫਿਰ ਤੁਹਾਨੂੰ ਪਤਾ ਹੀ ਹੈ ਪਾਰਟੀਆਂ ਕਿੱਥੇ ਛੱਡੀਆਂ ਜਾਂਦੀਆਂ ਜੀ।
ਜੀ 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 ਜੀ। ਉਹ ਜਿਸ ਜੀ ਕਹਿ ਰਹੇ ਨੇ ਕਿ ਅਕਾਲੀ ਦਲ ਬਾਦਲ ਦਾ ਕਹਿੰਦੇ ਏਕਾ ਹੋ ਜਾਣਾ ਤੇ ਭਾਜਪਾ ਨਾਲ ਗੱਠਜੋੜ ਵੀ ਹੋ ਜਾਣਾ।
ਲਓ ਜੀ, ਇੱਕ ਹੋਰ ਆਪਣੇ ਆਡੀਅੰਸ 'ਚ ਵੀ ਦੱਸ ਰਿਹਾ ਕਿ ਆ ਦਿੱਲੀ ਅੱਜ ਮੀਟਿੰਗ ਹੈ, ਅਹਿਮ ਮੀਟਿੰਗ ਹੈ, ਨਾਲ ਉਹ ਮੀਟਿੰਗ ਲਿਖ ਰਹੇ, ਨਾਲ ਅਹਿਮ ਮੀਟਿੰਗ ਲਿਖ ਰਹੇ ਆ।
ਐ ਮੀਟਿੰਗ ਹੈ, ਬਿਲਕੁਲ ਬਿਲਕੁਲ।
ਲਓ ਵੀ ਦੇਖ ਲਓ ਸਾਰਿਆਂ ਦੇ ਅੰਟੀਨੇ ਕਿੰਨੀ ਕਿੰਨੀ ਉਚਾਈ ਤੇ ਆ ਫਿੱਟਾ, ਸਾਰਿਆਂ ਨੇ ਮਤਲਬ ਕਿ ਅੰਟੀਨੇ ਜਿਹੜੇ ਆਪਦੇ ਆ ਨਾ ਉਹ ਸੈੱਟ ਕਰ ਰੱਖੇ ਆ ਬਿਲਕੁਲ।
ਜੀ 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 ਜੀ, ਬਿਲਕੁਲ ਬਿਲਕੁਲ। ਹੂੰ ਹੂੰ। ਬਿਲਕੁਲ ਬਿਲਕੁਲ ਜੀ।
ਤੇ ਸਿਮਰਨਜੀਤ ਸਿੰਘ ਬਹੁਤ ਜਾਣਕਾਰੀ ਰੱਖਦੇ ਆ ਬਾਈ ਪਾਰਟੀਆਂ ਦੀ ਜਾਂ ਇਹਨਾਂ ਦੀ, ਮੈਂ ਦੇਖਿਆ ਇਹਨਾਂ ਨੂੰ।
ਤੂੰ ਹੂੰ। ਜੀ ਜੀ ਜੀ। ਤੂਰ ਸਾਹਿਬ ਕਹਿ ਰਹੇ ਨੇ ਕਿ ਦੋ ਦਸੰਬਰ ਸਾਬਕਾ ਜਥੇਦਾਰਾਂ ਨੂੰ ਤਲਬ ਕੀਤਾ ਗਿਆ ਤੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ। ਕੋਈ ਵੀ ਫੈਸਲਾ ਦੋ ਨੂੰ ਨਹੀਂ ਹੋਵੇਗਾ, ਕਹਿੰਦੇ ਆਖਰੀ ਫੈਸਲਾ ਕਿਸੇ ਹੋਰ ਤਰੀਕ ਨੂੰ ਹੋਵੇਗਾ।
ਹਾਂਜੀ, ਹੋ ਸਕਦਾ ਮੈਂ ਵੀ ਉਹੀ ਇੱਕ ਮਤਲਬ ਕਿ ਸਵਾਲ ਇਸੇ ਕਰਕੇ ਛੱਡਿਆ ਕਿਉਂਕਿ ਹਾਲੇ ਸਪਸ਼ਟੀਕਰਨ ਆਉਣਾ।
ਜੀ ਜੀ ਬਿਲਕੁਲ। ਹੂੰ।
ਨਹੀਂ, ਐਸਜੀਪੀਸੀ ਵਾਲਿਆਂ ਨੇ ਤੇ ਮੇਰੇ ਖਿਆਲ ਦੇ ਨਾਲ ਜਵਾਬ ਦੇ ਦਿੱਤਾ ਸੀਗਾ ਨਾ ਜਦੋਂ ਇਸ਼ਤਿਹਾਰਾਂ ਵਾਲੇ ਮਾਮਲੇ 'ਚ ਧਾਮੀ ਸਾਹਿਬ ਨੂੰ ਤੇ ਕਾਰਜਕਾਰਨੀ ਮੈਂਬਰਾਂ ਨੂੰ ਤੇ ਮੇਰੇ ਖਿਆਲ ਦੇ ਨਾਲ ਉਸੇ ਮਾਮਲੇ 'ਚ ਸਿੰਘ ਸਾਹਿਬਾਨ ਨੇ ਇਹ ਆਦੇਸ਼ ਦਿੱਤਾ ਕਿ ਸਨਮੁਖ ਹਾਜ਼ਰ ਰਹੋਗੇ ਤੁਸੀਂ, ਸਪਸ਼ਟੀਕਰਨ ਨਹੀਂ, ਤੁਸੀਂ ਬਾਕੀ ਕਰੈਕਟ ਕਰ ਦੇਣਾ ਮੈਨੂੰ ਵੀ, ਪਰ ਜਿੰਨਾ ਕੁ ਮੈਂ ਪੜ੍ਹਿਆ ਸੁਣਿਆ
ਜੀ। ਹੂੰ। ਜੀ ਜੀ। ਹੂੰ ਜੀ ਜੀ। ਸਿਮਰਨਜੀਤ ਜੀ ਹੋਰ ਵੀ ਕਹਿ ਰਹੇ ਨੇ ਕਿ ਸੁਖਬੀਰ ਸਿੰਘ ਨੂੰ ਕਹਿੰਦੇ ਬਾਦਲ ਨੂੰ ਜਿਹੜੀ ਹੈ ਰਾਹਤ ਮਿਲੇਗੀ, ਕਹਿੰਦੇ ਉਹ ਗੱਲ ਨਹੀਂ ਹੋਣੀ ਜਿਹੜੀ ਲੋਕ ਸੋਚ ਰਹੇ ਆ। ਬਿਲਕੁਲ, ਜਿਹੜੇ ਹਿਸਾਬ ਨਾਲ ਤੁਸੀਂ ਵੀ ਦੱਸਿਆ ਕਿ ਸ਼ਾਇਦ ਹਨਾ, ਬਾਕੀ ਤਾਂ ਫਿਰ ਫੈਸਲੇ ਤੋਂ ਬਾਅਦ ਹੀ ਪਤਾ ਲੱਗਣਾ ਜੀ। ਮੰਨੂ ਜੀ ਕਹਿ ਰਹੇ ਨੇ ਕਿ ਮਿੰਟੂ ਜੀ ਪ੍ਰਕਾਸ਼ ਸਿੰਘ ਬਾਦਲ ਦਾ ਨਾਮ ਕਿਉਂ ਨਹੀਂ ਲੈਂਦੇ? ਉਹ ਫਿਰ ਨਾਮ।
ਫਕਰੇ ਕੌਮ ਵਾਸਤੇ ਕੁਛ ਇਸ ਤਰ੍ਹਾਂ।
ਜੀ ਜੀ ਜੀ। ਹੂੰ
ਦੇਖੋ, ਉਹਨਾਂ ਨੂੰ ਇਹ ਦਿੱਤੇ ਗਏ ਨੇ, ਮਾਨ ਸਨਮਾਨ ਦਿੱਤੇ ਗਏ ਨੇ, ਫਕਰੇ ਕੌਮ, ਕਿਸਾਨਾਂ ਦੇ ਮਸੀਹਾ, ਇੱਦਾਂ ਦੇ ਲਕਬ ਦਿੱਤੇ ਗਏ ਨੇ ਜੀ।
ਜੀ। ਬਿਲਕੁਲ ਬਿਲਕੁਲ।
ਉਹ ਤਾਂ ਹੁਣ ਜਿਹੜੇ ਦੇਣ ਵਾਲੇ ਉਹ ਵੀ ਦੱਸ ਸਕਦੇ ਆ।
ਜੀ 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 ਜੀ।
ਪਰ ਗੱਲ ਇਹ ਆ ਕਿ ਸਰ ਮੈਂ ਅੱਗੇ ਕਿਹਾ, ਦੇਖੋ ਜੇ ਤੇ ਤੁਸੀਂ ਮਤਲਬ ਕਿ ਹੁਣ ਜਿੱਦਾਂ ਭਗਵੰਤ ਮਾਨ ਹੈ, ਅੱਜ ਇਹਨਾਂ ਦੇ ਸਪੋਰਟਰ ਮੈਨੂੰ ਮੇਰੀ ਤਾਂ ਉਹ ਕਿਤੇ ਸ਼ਕਲ ਵੀ ਦੇਖ ਲੈਣ ਨਾ, ਉਹਨਾਂ ਦਾ ਟੈਂਪਰੇਚਰ ਤਾਂ ਚੜ੍ਹ ਜਾਂਦਾ।
ਹੂੰ ਹੂੰ
ਪਰ ਮੈਂ ਅੱਜ ਵੀ ਕਹਿੰਦਾ ਕਿ ਜਦ ਭਗਵੰਤ ਮਾਨ ਉਹਨਾਂ ਦੇ ਪੰਜ ਸਾਲਾਂ ਦਾ ਇਹਨਾਂ ਦੇ ਜਾਣ ਤੋਂ ਬਾਅਦ ਆਪਾਂ ਅਧਿਐਨ ਕਰਾਂਗੇ, ਤੇ ਇਹ ਨਹੀਂ ਹੈ ਕਿ ਆਪਾਂ ਕਾਂਟਾ ਮਾਰ ਦੇਵਾਂਗੇ ਯਾਰ, ਜੋ ਚੀਜ਼ਾਂ ਹੋਈਆਂ ਨੇ
ਜੀ। ਹੂੰ ਬਿਲਕੁਲ। ਉਹਦੇ ਚ ਦੋਨੇ ਚੰਗੀਆਂ ਵੀ ਤੇ ਮੰਦੀਆਂ ਵੀ।
ਚੰਗੀਆਂ ਵੀ ਮੰਦੀਆਂ ਵੀ, ਤਾਂ ਜਦੋਂ ਮੀਡੀਆ ਵਿਕ ਜਾਵੇ ਜ਼ਿਆਦਾਤਰ ਤਾਂ ਉਦੋਂ ਫਿਰ ਤੁਹਾਨੂੰ ਆਲੋਚਨਾ ਵਾਲੇ ਪਾਸੇ ਰਹਿਣਾ ਪੈਂਦਾ, ਨੀਤੀਗਤ ਆਲੋਚਨਾ, ਨਾ ਕਿ ਵਿਅਕਤੀਗਤ ਆਲੋਚਨਾ।
ਜੀ
ਪਰ ਮੈਂ ਕਦੇ ਵੀ ਇਹ ਗੱਲ ਕਿਸੇ ਵੀ ਰਾਜ 'ਚ ਨਹੀਂ ਕਹਿੰਦਾ ਕਿ ਯਾਰ ਉਹਨੇ ਸੌ ਪਰਸੈਂਟ ਮਾੜਾ ਕੀਤਾ।
ਜੀ ਜੀ। ਹੂੰ ਬਿਲਕੁਲ।
ਠੀਕ ਹੈ ਨਾ ਜੀ। ਇਸੇ ਤਰ੍ਹਾਂ ਪ੍ਰਕਾਸ਼ ਸਿੰਘ ਬਾਦਲ ਦੇ ਜੇ ਸਿਆਸੀ ਜੀਵਨ ਦੀ ਗੱਲ ਕਰੋਗੇ, ਉਹਨਾਂ ਵੀ ਬਥੇਰਾ ਕੁਛ ਕੀਤਾ।
ਹੂੰ
ਮਤ ਭੁੱਲੋ ਟਰੈਕਟਰਾਂ ਨੂੰ ਜਿਵੇਂ ਸੜਕਾਂ ਤੇ ਭਜਾਈ ਫਿਰਦੇ, ਹੁਣ ਤੇ ਕਮਰਸ਼ੀਅਲੀ ਵੀ ਵਰਤੀ ਜਾਂਦੇ ਆ, ਇੱਥੋਂ ਲੈ ਕੇ ਬਹੁਤ ਕੁਛ ਆ।
ਜੀ। ਹੂੰ
ਇਹ ਤੇ ਅਕਾਲੀਆਂ ਨੂੰ ਤਾਂ ਮੈਂ ਅੱਗੇ ਕਿਹਾ ਸੀਗਾ ਸਭ ਅਕਾਲੀਆਂ ਨੂੰ ਦੱਸਣਾ ਹੀ ਨਹੀਂ ਆਇਆ।
ਇੱਕ ਤਰਫਾ ਅਧਿਐਨ ਨਹੀਂ ਹੋ ਸਕਦਾ, ਕਿਸੇ ਵੀ ਚੀਜ਼ ਨੂੰ ਇੱਕ ਤਰਫ ਨਹੀਂ ਦੇਖਿਆ ਜਾ ਸਕਦਾ।
ਬਿਲਕੁਲ ਮੈਂ ਅੱਗੇ ਕਿਹਾ ਕਿ ਕਮੀਆਂ, ਅਸਫਲਤਾਵਾਂ, ਇੱਕ ਕਿਰਦਾਰ 'ਚ ਵੀ ਕਮੀਆਂ ਰਹਿ ਜਾਂਦੀਆਂ ਕਈ ਵਾਰ ਨਾ, ਜਿਹੜਾ ਮਤਲਬ ਕਿ ਕੋਈ ਬਹੁਤ ਵੱਡਾ ਰਾਜਾ ਮਹਾਰਾਜਾ ਹੈ ਜਾਂ ਬਹੁਤ ਵੱਡਾ ਕੋਈ ਸੁਲਤਾਨ ਰਿਹਾ ਸਾਹਿਬ, ਉਹਦੇ ਕਿਰਦਾਰ 'ਚ ਹੋ ਸਕਦਾ ਕੋਈ ਕਮੀ, ਪਰ ਰੂਲ ਕਿਸ ਤਰ੍ਹਾਂ ਕੀਤਾ ਉਹਨੇ, ਉਹਦਾ ਮਤਲਬ ਕਿ ਰਾਜ ਚਲਾਉਣ ਦਾ ਢੰਗ, ਵਿਧੀ ਵਿਧਾਨ ਕਿਸ ਤਰ੍ਹਾਂ ਦਾ ਸੀ।
ਜੀ ਬਿਲਕੁਲ ਬਿਲਕੁਲ। ਜੀ ਜੀ ਜੀ। ਹੂੰ ਜੀ ਜੀ। ਹੂੰ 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 ਬਿਲਕੁਲ ਬਿਲਕੁਲ।
ਤਾਂ ਇਹ ਸਾਰੀਆਂ ਚੀਜ਼ਾਂ ਸਾਡੇ 'ਚ ਪ੍ਰੋਬਲਮ ਇਹੀ ਆ, ਅਸੀਂ ਉਸ ਬੰਦੇ ਨੂੰ ਲਾਈਕ ਹੀ ਨਹੀਂ ਕਰਦੇ ਜਿਹੜਾ ਬੰਦਾ ਸੈਂਟਰਿਕ ਕਹਿ ਲਓ ਕਿ ਤਸਵੀਰ ਰੱਖਦਾ ਹੈ।
ਹੂੰ ਬਿਲਕੁਲ ਬਿਲਕੁਲ।
ਇਹਨਾਂ ਨੇ ਕਹਿਣਾ ਕਿ ਜਾਂ ਤਾਂ ਮੇਰੇ ਨਾਲ ਖੜ ਜਾ ਜਾਂ ਮੇਰੇ ਸ਼ਰੀਕ ਨਾਲ ਖੜ ਜਾ, ਬਸ ਗੱਲਾਂ ਦੋ ਆ।
ਜੀ ਜੀ ਜੀ। ਬਿਲਕੁਲ ਬਿਲਕੁਲ ਬਿਲਕੁਲ।
ਤਾਂ ਕਹਿਣ ਦਾ ਮਤਲਬ ਹੈ ਕਿ ਸਾਨੂੰ ਜੇ ਸਹੀ ਤਰੀਕੇ ਨਾਲ ਤਸਵੀਰ ਬਣਾਉਣ ਦੀ ਜਾਂਚ ਸਿੱਖਣ ਦੀ ਲਲਕ ਹੈ ਨਾ, ਤਾਂ ਉਹ ਇਹ ਆ ਕਿ ਵਿੱਚ ਵਿਚਾਲੇ ਖੜ ਕੇ ਜਦੋਂ ਤੁਸੀਂ ਵਨ ਸਾਈਡਡ ਸੋਚਦੇ ਹੋ ਨਾ, ਸਮੱਸਿਆ ਪੈਦਾ ਹੋ ਜਾਂਦੀ ਹੈ।
ਹੂੰ ਬਿਲਕੁਲ ਬਿਲਕੁਲ। ਹੂੰ ਹੂੰ ਜੀ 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 ਬਿਲਕੁਲ ਬਿਲਕੁਲ, ਤੁਹਾਡੀ ਗੱਲ ਬਿਲਕੁਲ ਦਰੁਸਤ ਹੈ ਜੀ। ਇਧਰ ਦੋ ਕਮੈਂਟ ਨੇ ਮਿੰਟੂ ਜੀ, ਆਪਾਂ ਪੜ੍ਹ ਲਈਏ, ਫਿਰ ਆਪਾਂ ਅੱਗੇ ਅਗਲੀ ਖਬਰ ਵੱਲ ਨੂੰ ਚੱਲਦੇ ਹਾਂ। ਬੱਲੀ ਸਾਹਿਬ ਦੱਸ ਰਹੇ ਨੇ ਕਿ ਡੱਲੇਵਾਲ ਸਾਹਿਬ ਦਾ ਮਰਨ ਵਰਤ ਕਹਿੰਦੇ ਸ਼ੁਰੂ ਹੋ ਗਿਆ, ਸਵਰਨ ਸਿੰਘ ਪੰਧੇਰ ਨੇ ਜਾਣਕਾਰੀ ਸਾਂਝੀ ਕੀਤੀ ਹੈ।
ਸਰਵਣ ਸਿੰਘ ਪੰਧੇਰ ਹੋਰਾਂ।
ਜੀ ਸਰਵਨ ਸਿੰਘ, ਮਾਫੀ ਚਾਹੁੰਦਾ ਮੈਂ, ਸਰਵਨ ਸਿੰਘ ਪੰਧੇਰ।
ਹਾਂਜੀ ਹਾਂਜੀ।
ਇਧਰ ਜਸਪਾਲ ਸਿੰਘ ਜੀ ਕਹਿ ਰਹੇ ਨੇ ਕਿ ਜੇ ਫੈਸਲਾ ਢਿੱਲਾ ਹੋਇਆ ਕਹਿੰਦੇ ਇਹਦੇ ਨਾਲ ਖਲਾਅ ਬਹੁਤ ਪੈ ਜਾਣਾ। ਇਹ ਵੀ ਗੱਲ ਬਿਲਕੁਲ ਇਹਨਾਂ ਦੀ ਦਰੁਸਤ ਹੈ, ਇਹਦਾ ਫਰਕ ਪੈਣਾ ਇਹਦੇ ਨਾਲ।
ਦੇਖੋ ਦੇਖੋ ਇੱਕ ਚੀਜ਼ ਮੈਂ ਕਹਿ ਦਿੰਦਾ, ਕਿ ਜੋ ਮਰਜ਼ੀ ਫੈਸਲਾ ਆ ਜਾਵੇ, ਇੱਕ ਧਿਰ ਨੇ ਨਾਰਾਜ਼ ਰਹਿਣਾ ਹੀ ਰਹਿਣਾ ਹੈ।
ਜੀ। ਹੂੰ।
ਜੇ ਤੇ ਸੁਖਬੀਰ ਸਿੰਘ ਬਾਦਲ ਨੂੰ ਬਨਵਾਸ ਤੇ ਭੇਜ ਦਿਓਗੇ ਤੇ ਕੀ ਸਾਰੇ ਅਕਾਲੀ ਪ੍ਰਵਾਨ ਕਰ ਲੈਣਗੇ?
ਜੀ।
ਉਹ ਤੇ ਪਹਿਲੇ ਰੌਲਾ ਪਾਈ ਖਲੋਤੇ ਆ।
ਬਿਲਕੁਲ।
ਤੇ ਜੇ ਮੰਨ ਲਓ ਇਸ ਤਰ੍ਹਾਂ ਦੀ ਇੱਕ ਸਜ਼ਾ ਜਿਹੜੀ ਜਿਵੇਂ ਇਹਨਾਂ ਨੇ ਸ਼ਬਦ ਇਸਤੇਮਾਲ ਕੀਤਾ, ਹਾਲਾਂਕਿ ਮੈਂ ਦੇਖੋ ਧਾਰਮਿਕ ਮਾਮਲਾ ਹੈ, ਹਾਲੇ ਸਜ਼ਾ ਦਾ ਤਨਖਾਹ ਦਾ ਐਲਾਨ ਹੋਣਾ ਬਾਕੀ ਹੈ, ਕੋਈ ਫੈਸਲਾ ਆਉਣ ਤੋਂ ਪਹਿਲਾਂ ਅਸੀਂ ਆਪਣਾ ਫੈਸਲਾ ਦਈਏ ਉਹ ਠੀਕ ਨਹੀਂ ਹੈ। ਪਰ ਤੁਹਾਡੇ ਸਵਾਲ ਦੇ ਜਵਾਬ ਦੇ ਰੂਪ 'ਚ ਕਹਿੰਦਾ ਕਿ ਮੰਨ ਲਓ ਜੇ ਇਸ ਤਰ੍ਹਾਂ ਦਾ ਤੁਹਾਡੇ ਮੁਤਾਬਕ ਫੈਸਲਾ ਆਉਂਦਾ ਹੈ ਤਾਂ ਕੀ ਦੂਸਰੀ ਧਿਰ ਪ੍ਰਵਾਨ ਕਰੇਗੀ?
ਹੂੰ। ਜੀ ਜੀ। ਹੂੰ।
ਤਾਂ ਸਰਬ ਸਹਿਮਤੀ ਜਿਹਨੂੰ ਆਪਾਂ ਕਹਿੰਦੇ, ਸਾਰਿਆਂ ਦੀ ਸਹਿਮਤੀ, ਉਹ ਤੇ ਕਿਸੇ ਵੀ ਮਾਮਲੇ 'ਚ ਬਣਦੀ ਨਜ਼ਰ ਨਹੀਂ ਆਉਂਦੀ, ਰਾਏ ਵੰਡਵੀਂ ਰਹਿਣ ਦੀ ਸੰਭਾਵਨਾ ਹੈ।
ਬਿਲਕੁਲ। ਜੀ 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 ਬਿਲਕੁਲ ਬਿਲਕੁਲ ਮਿੰਟੂ ਜੀ।